ਕ੍ਰਿਕਟ ਨੂੰ ਲੈ ਕੇ ਪੈਸ਼ਨ ਬਹੁਤ ਆ, ਹਮੇਸ਼ਾ ਤੋਂ ਮਤਲਬ ਇਹ ਸੁਪਨਾ ਸੀਗਾ ਕ੍ਰਿਕਟਰ ਬਣਨ ਦਾ ਨਾ। ਮਤਲਬ ਜੋ ਜਨੂਨ ਉਦੋਂ ਸੀਗਾ ਗੇਮ ਨੂੰ ਲੈ ਕੇ, ਉਹ ਵੀ ਮਤਲਬ ਹੁਣ ਵੀ ਉਹੀ ਆ। ਸਾਡੀ ਸਾਰੀ ਟੀਮ ਦਾ ਇਹ ਮਤਲਬ ਕੋਸ਼ਿਸ਼ ਰਹੂਗੀ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਮੈਚ ਜਿੱਤੀਏ, ਇਵਨ ਟਰੋਫੀ ਜਿੱਤੀਏ। ਨਹੀਂ, ਤੇਲਗੂ ਦੀ ਟੀਮ ਬਹੁਤ ਸਟਰੋਂਗ ਹੈ ਜੀ, ਉਹਨਾਂ ਨੂੰ ਪਰ ਅਸੀਂ ਪਿਛਲੀ ਵਾਰੀ ਮਤਲਬ ਹਰਾ ਦਿੱਤਾ ਸੀਗਾ। ਸੋ ਹਨਾ ਉਹ
ਸੋ CCL ਸੈਲੀਬ੍ਰਿਟੀ ਕ੍ਰਿਕਟ ਲੀਗ ਦਾ ਰਸਮੀ ਆਗਾਜ਼ ਹੋ ਚੁੱਕਿਆ ਹੈ। ਬੱਬਲ ਰਾਏ ਸਾਡੇ ਨਾਲ ਮੌਜੂਦ ਨੇ। ਭਾਜੀ ਕਹਿੰਦੇ ਆ ਗਏ Punjab ਦੇ ਸ਼ੇਰ, ਜਿਹੜਾ ਅੜ ਗਿਆ ਕਰ ਦਾਂਗੇ ਢੇਰ। ਐਂਥਮ Song ਹੈਗਾ CCL ਦਾ, ਤਿਆਰੀ ਪੂਰੀ ਹੈ?
ਜੀ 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 ਹਾਂਜੀ, ਤਿਆਰੀ ਆਪਣੇ ਆਪਣੇ ਲੈਵਲ ਤੇ ਜਿੱਦਾਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਸਾਰੇ ਕਰੀ ਜਾਂਦੇ ਆ ਜੀ।
ਹੂੰ ਹੂੰ
So as a team, as a unit ਅਸੀਂ ਟੂਰਨਾਮੈਂਟ ਤੋਂ ਮੈਨੂੰ ਲੱਗਦਾ ਕਿ ਦੋ ਕੁ ਹਫ਼ਤੇ ਪਹਿਲਾਂ ਤੋਂ ਸਾਰੇ ਇਕੱਠੇ ਵੀ ਪ੍ਰੈਕਟਿਸ ਕਰਾਂਗੇ। ਹਾਂਜੀ।
ਬਿਲਕੁਲ ਠੀਕ ਹੈ। ਸੋ ਜਿਹੜੀ ਇੱਥੇ ਹੁਣੇ ਇਹ ਗੱਲਬਾਤ ਚੱਲ ਰਹੀ ਸੀ, ਘੁੱਗੀ ਭਾਜੀ ਸੀ, ਹੋਰ ਸਾਰੇ ਬੈਠੇ ਸੀਗੇ, ਤੁਹਾਡੇ ਸਟਾਰ ਕਲਾਕਾਰ ਤੇ ਖਿਡਾਰੀ ਵੀ ਜਿਹੜੇ ਹੁਣ ਬਣ ਚੁੱਕੇ ਨੇ।
ਜੀ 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 ਜੀ।
ਤੁਹਾਡੀ ਸਭ ਤੋਂ ਜ਼ਿਆਦਾ ਤਾਰੀਫ ਹੋ ਰਹੀ ਸੀ, ਕਹਿੰਦੇ ਵੀ ਸਭ ਤੋਂ ਹੰਢਿਆ ਹੋਇਆ ਤਜਰਬੇਬਾਜ਼ ਜਿਹੜਾ ਖਿਡਾਰੀ ਹੈ ਸਾਡੀ CCL ਦੇ ਵਿੱਚ Punjab 'ਚ ਹੀ ਹੈਗਾ। ਇਹ ਕਮੈਂਟਸ ਤੁਹਾਨੂੰ ਤੁਹਾਡੇ ਸਾਥੀ ਖਿਡਾਰੀ ਦੇ ਰਹੇ ਨੇ, ਕੀ ਕਹਿੰਦੇ ਹੋ?
ਅੱਛਾ ਜੀ, ਨਹੀਂ, ਮੈਂ ਪਹਿਲਾਂ thanks ਕਹੂੰਗਾ ਕਿ ਉਹਨਾਂ ਨੇ ਇੰਨੇ ਕਾਈਂਡ ਵਰਡਸ ਮੈਨੂੰ ਉਹ ਕੀਤੇ।
ਹੂੰ ਹੂੰ ਹੂੰ
ਨਹੀਂ, ਮੈਨੂੰ ਨਹੀਂ ਪਤਾ ਕਿ ਜੀ ਮੈਂ ਬਹੁਤ ਤਜਰਬੇਕਾਰ ਹਾਂ, ਪਰ ਇਹ ਹੈ ਕਿ ਕ੍ਰਿਕਟ ਨੂੰ ਲੈ ਕੇ ਪੈਸ਼ਨ ਬਹੁਤ ਆ, ਹਮੇਸ਼ਾ ਤੋਂ ਮਤਲਬ ਇਹ ਸੁਪਨਾ ਸੀਗਾ ਕ੍ਰਿਕਟਰ ਬਣਨ ਦਾ ਨਾ।
ਹੂੰ ਹੂੰ
ਤੇ ਜਦੋਂ ਤੱਕ ਆਸਟ੍ਰੇਲੀਆ ਨਹੀਂ ਸੀ ਗਿਆ ਤਾਂ ਮਤਲਬ ਫੁੱਲ ਟਾਈਮ ਕ੍ਰਿਕਟ ਹੀ ਖੇਡਦੇ ਸੀਗੇ। ਇੱਥੇ ਯੋਗ ਸਰ ਦੀ ਅਕੈਡਮੀ ਦੇ ਵਿੱਚ, DAV college 'ਚ ਮੈਂ ਮਤਲਬ 2-2.5 ਸਾਲ ਉਹਨਾਂ ਕੋਲੇ ਵੀ ਪ੍ਰੈਕਟਿਸ ਕੀਤੀ ਹੈ ਨਾ।
ਹੂੰ ਹੂੰ
ਸੋ ਮਤਲਬ ਜੋ ਜਨੂਨ ਉਦੋਂ ਸੀਗਾ ਗੇਮ ਨੂੰ ਲੈ ਕੇ, ਉਹ ਵੀ ਮਤਲਬ ਹੁਣ ਵੀ ਉਹੀ ਆ। ਸੋ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਕੁ ਪਤਾ ਹੈ ਗੇਮ ਦਾ ਜਾਂ ਜਿੰਨਾ ਕੁ ਆਈਡੀਆ ਹੈਗਾ ਹੈ ਨਾ, ਔਨ ਗਰਾਊਂਡ ਕੀ ਕਰਨਾ ਕੀ ਨਹੀਂ ਕਰਨਾ, ਕਿ ਉਹ ਆਪਣੀ ਟੀਮ ਨਾਲ ਕਮਿਊਨੀਕੇਟ ਕਰਕੇ ਉਹ ਤੋਂ ਰਿਜ਼ਲਟ ਲਿੱਤੇ ਜਾ ਸਕਣ।
ਹੂੰ ਬਸ ਕਿਸੇ ਵੇਲੇ ਮਕਸਦ ਸੀ ਵੀ ਕ੍ਰਿਕਟ ਖਿਡਾਰੀ ਬਣਨਾ ਸੀ ਮਕਸਦ ਕਿਸੇ ਵੇਲੇ?
ਇਹੀ ਮਕਸਦ ਸੀਗਾ ਜੀ, ਜੋ ਮਤਲਬ ਕਿ ਜਿਹੜੇ ਪਾਸੇ ਨੂੰ ਪ੍ਰੋਫੈਸ਼ਨ 'ਚ ਆ ਗਿਆ ਮੈਂ ਸਿੰਗਿੰਗ ਐਕਟਿੰਗ ਦੇ ਵਿੱਚ।
ਅੱਛਾ। ਇਹ ਬਾਈ ਚਾਂਸ ਵਾਲਾ ਕੰਮ ਹੈ, ਲੱਕ ਬਾਈ ਚਾਂਸ?
ਤੇ ਨਹੀਂ, ਲੱਕ ਬਾਈ ਚਾਂਸ, ਹਾਂ ਤੁਸੀਂ ਕਹਿ ਸਕਦੇ ਹੋ ਲੱਕ ਬਾਈ ਚਾਂਸ, ਕਿਉਂਕਿ ਮੈਂ ਪਹਿਲਾ ਆਰਟਿਸਟ ਸੀਗਾ ਜਿਹੜਾ YouTube ਤੋਂ ਫੇਮਸ ਹੋਇਆ ਹੈ ਨਾ।
ਹੂੰ
ਉਦੋਂ ਮੈਂ ਸਟੂਡੈਂਟ ਹੁੰਦਾ ਸੀ ਆਸਟ੍ਰੇਲੀਆ, ਜਦੋਂ ਅਸੀਂ ਆਸਟ੍ਰੇਲੀਅਨ ਛੱਲੇ ਨਿੱਕੀ ਜਿਹੀ ਜਿੰਦ ਆ, ਉਹ ਜਿਹੜੀਆਂ ਵੀਡੀਓ ਸੀਗੀਆਂ ਉਹ ਕੀਤੀਆਂ ਨਾ।
ਹੂੰ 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 ਬਿਲਕੁਲ।
ਤਾਂ ਪਰ ਇਹ ਹੈ ਕਿ
ਸ਼ਾਇਦ ਉੱਥੇ ਸਟਰਗਲ 'ਚ ਟੈਕਸੀ ਵੀ ਚਲਾਉਂਦੇ ਰਹੇ ਸਟਰਗਲ 'ਚ ਉੱਥੇ?
ਹਾਂ, ਨਹੀਂ, ਮੈਂ ਸਟਰਗਲ ਤਾਂ ਨਹੀਂ ਕਹੂੰਗਾ ਜੀ, ਉਹ ਤਾਂ ਸਾਰਿਆਂ ਨੂੰ ਜਾ ਕੇ ਕਰਨਾ ਹੀ ਪੈਂਦਾ ਕੰਮ।
ਹੂੰ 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 ਹੂੰ
ਮੈਂ ਬਹੁਤ ਆਡ ਜੌਬਸ ਕੀਤੀਆਂ ਜੀ। ਮੈਂ ਕਲੀਨਿੰਗ ਤੋਂ ਸ਼ੁਰੂ ਕੀਤਾ ਸੀਗਾ, ਫਿਰ ਕੈਬ ਚਲਾਈ, ਸਿਕਿਉਰਿਟੀ ਦੀ ਜੌਬ ਕੀਤੀ। ਸੋ ਲਾਸਟ ਜੌਬ ਸੀ ਮੇਰੀ, ਮੈਂ ਏਅਰਪੋਰਟ ਸ਼ਟਲ ਬੱਸ ਚਲਾਉਂਦਾ ਸੀ ਜਦੋਂ ਮੇਰਾ ਉਹ ਗਾਣਾ ਹਿੱਟ ਹੋਇਆ ਤੇ ਉੱਥੋਂ ਸੋਹਣੀ ਹੋਰ ਲੱਭ ਗਈ, ਤਾਂ ਫਿਰ ਉਦੋਂ ਮੇਰੀ PR ਹੋ ਗਈ, ਫਿਰ ਫੁੱਲ ਟਾਈਮ ਮੈਂ ਇੰਡੀਆ ਆ ਕੇ ਮਿਊਜ਼ਿਕ ਨੂੰ ਪਰਸਿਊ ਕਰਨ ਲੱਗ ਗਿਆ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਹੂੰ ਹੂੰ ਹੂੰ
ਸੋ ਪਰ ਮੇਰੀ ਬਚਪਨ ਦੇ ਵਿੱਚ ਮੇਰੇ ਮਤਲਬ ਫਾਦਰ ਸਾਹਿਬ ਥੀਏਟਰ ਦੇ ਆਰਟਿਸਟ ਸੀਗੇ, ਉਹਨਾਂ ਨੇ MA ਥੀਏਟਰ ਸੀਗੇ ਉਹ, ਤੇ ਦੂਰਦਰਸ਼ਨ ਤੇ ਉਹਨਾਂ ਨੇ ਬਹੁਤ ਕੰਮ ਕੀਤਾ।
ਹੂੰ ਹੂੰ
ਸੋ ਛੋਟੇ ਹੁੰਦੇ ਤੋਂ ਮੈਂ ਉਹਨਾਂ ਦੇ ਜਦੋਂ ਤੱਕ ਸੀਗੇ ਇਸ ਦੁਨੀਆ ਤੇ, ਤਾਂ 10th 'ਚ ਸੀਗਾ ਮੈਂ ਜਦੋਂ ਹੀ ਪਾਸਡ ਹੋਏ, ਤਾਂ ਉਦੋਂ ਤੱਕ ਮੈਂ ਮਤਲਬ ਐਜ਼ ਅ ਚਾਈਲਡ ਆਰਟਿਸਟ ਬਹੁਤ ਗਾਇਆ, ਬਹੁਤ ਸਟੇਜਾਂ ਤੇ ਗਾਇਆ, TV ਤੇ ਗਾਇਆ।
ਹੂੰ ਅੱਛਾ। ਹੂੰ ਹੂੰ ਹੂੰ
ਸੋ ਇਹ ਮਤਲਬ ਲਾ ਲਓ ਕਿ ਉਹਨਾਂ ਦਾ ਸੁਪਨਾ ਸੀਗਾ ਕਿ ਮੈਂ ਸਿੰਗਰ ਬਣਾਂ। ਸੋ ਮੈਨੂੰ ਲੱਗਦਾ ਹੁੰਦਾ ਉਹਨਾਂ ਦੀਆਂ ਇੰਟੈਂਸ਼ਨਸ ਜੋ ਆ, ਉਹਨਾਂ ਦੀਆਂ ਜੋ ਇੱਕ ਇੱਛਾ ਸ਼ਕਤੀ ਇੰਨੀ ਸਟਰੋਂਗ ਸੀਗੀ ਕਿ ਮੈਂ ਇਸ ਪ੍ਰੋਫੈਸ਼ਨ ਤੋਂ ਭੱਜਦਾ ਰਿਹਾ, ਪਰ ਫਿਰ ਵੀ ਘੁੰਮ ਕੇ ਮੈਂ ਮਤਲਬ ਸਿੰਗਰ ਹੀ ਬਣਿਆ।
ਹੂੰ ਵੀ
ਸੋ ਮੈਂ ਮੇਰੀ ਪਹਿਲੀ ਐਲਬਮ ਤੇ ਲਿਖਿਆ ਵੀ ਸੀਗਾ ਕਿ I'm living my father's dream, ਹੈ ਨਾ। ਸੋ ਮੇਰਾ ਡ੍ਰੀਮ ਹੁੰਦਾ ਸੀ ਕ੍ਰਿਕਟਰ ਬਣਨ ਦਾ, ਜੋ ਕਿ ਹੁਣ CCL ਨੇ ਪੂਰਾ ਕੀਤਾ ਹੈ।
ਠੀਕ ਹੈ। 2015 ਦੇ ਵਿੱਚ ਆਗਾਜ਼ ਹੋ ਗਿਆ ਸੀ, 10ਵਾਂ ਐਡੀਸ਼ਨ ਲਗਾਤਾਰ ਹੈਗਾ। ਤੇ ਜਦੋਂ ਇਹ ਅਦਾਕਾਰ ਹੋ ਗਏ, ਫਨਕਾਰ, ਕਲਾਕਾਰ, ਤੁਹਾਡੇ ਵਰਗੇ ਜਿਹੜੇ ਲੋਕ ਨੇ, ਇੱਕ ਤੁਹਾਡੇ ਨਾਲ ਲੋਕ ਵੈਸੇ ਹੀ ਜਜ਼ਬਾਤੀ ਹੋ ਕੇ ਵੀ ਜੁੜੇ ਹੁੰਦੇ ਨੇ ਕਿਸੇ ਨਾ ਕਿਸੇ ਦੇ ਫੈਨ ਜਦੋਂ ਹੱਦੋਂ ਵੱਧ ਜ਼ਿਆਦਾ ਬਣ ਜਾਂਦੇ ਨੇ।
ਜੀ ਜੀ
ਜਦੋਂ ਤੁਹਾਨੂੰ ਖਿਡਾਰੀ ਹੋਏ ਖੇਡਦੇ ਦੇਖਣਗੇ, ਮਕਬੂਲ ਗੇਮ ਹੈ ਕ੍ਰਿਕਟ, ਉਦੋਂ ਹੋਰ ਉਹਨਾਂ ਦੀ ਆਸ ਵੱਧ ਜਾਂਦੀ ਹੈ। ਕਿੰਨਾ ਕੁ ਖਰਾ ਉਤਰੋਗੇ ਉਸ ਤੇ ਫੈਨਸ ਦੀਆਂ ਆਸ਼ਾਵਾਂ ਤੇ?
ਨਹੀਂ ਦੇਖੋ, ਮੈਂ ਸਮਝਦਾ ਕਿ ਪਿਛਲੇ ਸੀਜ਼ਨ ਤੋਂ ਖਾਸ ਕਰਕੇ ਸਾਨੂੰ ਪਤਾ ਲੱਗਿਆ ਕਿ ਵਿਊਅਰਸ਼ਿਪ ਬਹੁਤ ਸੀਗੀ CCL ਦੀ। ਆਪਣੇ Punjab ਦੇ ਵਿੱਚੋਂ ਲੋਕਾਂ ਨੇ ਬਹੁਤ ਦੇਖਿਆ, ਸਾਨੂੰ ਮੈਸੇਜ ਆਉਂਦੇ ਸੀ, ਇੰਡਸਟਰੀ ਤੋਂ ਬਹੁਤ ਜਣਿਆਂ ਨੇ ਦੇਖਿਆ ਐਂਡ ਐਪਰੀਸ਼ੀਏਟ ਵੀ ਕਰਦੇ ਸੀ ਕਿ ਹਾਂ ਯਾਰ, ਫਲਾਨਾ ਚੰਗਾ ਸੀ ਜਾਂ ਫਲਾਨੇ ਤੋਂ ਆਹ ਗਲਤੀ ਹੋ ਗਈ ਜਾਂ ਤੁਸੀਂ ਆਹ ਕਰੋ, ਇਦਾਂ ਕਰੋ, ਹਨਾ। ਸੋ ਮੈਨੂੰ ਲੱਗਦਾ ਕਿ ਪਰ ਦਰਸ਼ਕ ਇਹ ਵੀ ਸਮਝਦੇ ਨੇ ਕਿ ਸਾਡਾ ਫੁੱਲ ਟਾਈਮ ਜੌਬ ਨਹੀਂ ਹੈਗੀ, ਹਨਾ। ਅਸੀਂ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕੀਤੀ ਪਹਿਲਾਂ ਵੀ ਔਰ ਇਸ ਵਾਰੀ ਜ਼ਿਆਦਾ ਕਰਾਂਗੇ ਔਰ ਸਾਡੀ ਸਾਰੀ ਟੀਮ ਦਾ ਇਹ ਮਤਲਬ ਕੋਸ਼ਿਸ਼ ਰਹੂਗੀ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਮੈਚ ਜਿੱਤੀਏ, ਈਵਨ ਟਰੋਫੀ ਜਿੱਤੀਏ, ਕਿ ਜਿਹੜੇ ਸਾਡੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਅਸੀਂ ਪ੍ਰਾਊਡ ਫੀਲ ਕਰਾ ਸਕੀਏ।
ਪਿਛਲੇ ਸੀਜ਼ਨ 'ਚ ਵੀ ਤੁਸੀਂ ਖੇਡੇ ਹੈਗੇ ਹੋ, ਕਿਹੜੀ ਟੀਮ ਚੈਲੰਜਿੰਗ ਲੱਗਦੀ ਹੈ, ਕਿਹੜੀ ਟੀਮ ਦਾ ਖਿਡਾਰੀ ਲੱਗਦਾ ਹੈ? ਤੇਲਗੂ ਦੀ ਗੱਲ ਕਰ ਰਹੀ, ਹੋਰ ਕਿਸੇ ਦੀ ਵੀ ਤੁਹਾਨੂੰ ਟੱਕਰ ਦੇ ਸਕਦੇ ਨੇ?
ਨਹੀਂ, ਤੇਲਗੂ ਦੀ ਟੀਮ ਬਹੁਤ ਸਟਰੋਂਗ ਹੈ ਜੀ। ਉਹਨਾਂ ਨੂੰ ਪਰ ਅਸੀਂ ਪਿਛਲੀ ਵਾਰੀ ਮਤਲਬ ਹਰਾ ਦਿੱਤਾ ਸੀਗਾ। ਸੋ ਹਨਾ, ਉਹ ਸਾਡੇ ਲਈ ਕਾਫੀ, ਸਾਡਾ ਪਹਿਲਾ ਮੈਚ ਹੀ ਪਹਿਲੀ ਵਿਨ ਸੀਗੀ ਉਹ, ਮਤਲਬ ਕਿ ਉਹ ਮੈਂ ਕਹਿਣਾ ਕਿ ਹਾਂ ਜੀ, ਹਾਂਜੀ।
ਇਸੇ ਸਾਲ ਦੀ ਗੱਲ ਹੈ।
ਸੋ ਉਸ ਮਤਲਬ ਵਿਨ ਨੇ ਸਾਡਾ ਬਹੁਤ ਜਿਹੜਾ ਮੋਰਾਲ ਆ ਉਹਨੂੰ ਹਾਈ ਕੀਤਾ ਕਾਫੀ ਕਾਫੀ। ਹਾਂਜੀ, ਮਨੋਬਲ ਉੱਚਾ ਹੋਇਆ ਜੀ। ਸੋ ਸਾਊਥ ਵਾਲੀਆਂ ਟੀਮਾਂ ਮੈਨੂੰ ਲੱਗਦਾ ਕਰਨਾਟਕਾ ਬੁਲਡੋਜ਼ਰ, ਤੇਲਗੂ, ਇਹ ਦੋ ਤਿੰਨ ਟੀਮਾਂ ਜਾਂ ਮੁੰਬਈ ਦੀ ਟੀਮ ਵੀ ਬਹੁਤ ਸਟਰੋਂਗ ਹੈ। ਹਾਂਜੀ।
ਬੱਬਲ ਰਾਏ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ। CCL ਦਾ ਆਗਾਜ਼ 24 ਫਰਵਰੀ ਤੋਂ ਹੋ ਜਾਏਗਾ, ਦੁਬਈ ਤੋਂ ਮੈਚ ਸ਼ੁਰੂ ਹੋਣਗੇ ਤੇ ਬੱਬਲ ਰਾਏ ਦੀ ਤੁਸੀਂ ਖੇਡ ਕਲਾ ਪਿਛਲੇ ਸੀਜ਼ਨ ਦੇ ਵਿੱਚ ਦੇਖ ਸਕੇ ਹੋ ਤਾਂ ਉਹਨਾਂ ਨੇ ਖੁਦ ਮੰਨਿਆ ਕਿ ਬਤੌਰ ਖਿਡਾਰੀ ਜੇ ਤੁਸੀਂ ਪਿੱਚ ਤੇ ਕਰੀਜ਼ ਤੇ ਖੇਡ ਰਹੇ ਹੋਵੋਗੇ ਤਾਂ ਤੇਲਗੂ ਦੀ ਟੀਮ ਨੇ ਸਾਨੂੰ ਚੰਗੀ ਜਿਹੜਾ ਹੈਗਾ ਟੱਕਰ ਦਿੱਤੀ ਸੀ। ਹੋਰ ਐਤਕੀ ਕਿਹੜੀ ਟੀਮ ਜਿਹੜਾ ਹੈ ਨਿੱਤਰ ਕੇ ਆਉਂਦੀ ਹੈ ਜਿਹਦੇ ਨਾਲ ਉਹਨਾਂ ਦੀ ਭਿੜ ਪੈਂਦੀ ਹੈ। ਸੋ ਇਹ ਰੋਮਾਂਚ ਵੀ ਬੜਾ ਵੱਡਾ ਹੋਏਗਾ ਜਦੋਂ ਲੋਕ ਇਹਨੂੰ ਦੇਖਣਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।